ਦੋਸਤੋ, ਜ਼ਿੰਦਗੀ ਦੇ ਰਾਹ ਵਿੱਚ ਦਰਦ ਤਾਂ ਹਰ ਕਿਸੇ ਦੇ ਨਸੀਬ 'ਚ ਲਿਖਿਆ ਹੁੰਦਾ ਹੈ, ਪਰ ਹਾਰ ਜਾਣਾ ਇਹ ਸਾਡੀ ਚੋਣ ਹੁੰਦੀ ਹੈ। ਹਰ ਜ਼ਖਮ ਦਾ ਇਲਾਜ ਦਵਾਈ ਨਹੀਂ ਹੁੰਦੀ, ਕਈ ਵਾਰ ਹੌਸਲਾ ਵੀ ਹੁੰਦਾ ਏ। ਜਦੋਂ ਮੁਸ਼ਕਲਾਂ ਵੱਧ ਜਾਂਦੀਆਂ ਨੇ ਤੇ ਲੋਕ ਕਹਿੰਦੇ ਹਨ, ਤੇਰਾ ਕੁਝ ਨਹੀਂ ਬਣ ਸਕਦਾ, ਹੁਣ ਕੁਝ ਨਹੀਂ ਹੋ ਸਕਦਾ। ਪਰ ਅਸਲੀ ਇਲਾਜ ਉਦੋਂ ਹੁੰਦਾ ਏ ਜਦੋਂ ਮਨ ਕਹਿੰਦਾ ਏ, ਹਾਂ, ਮੈਂ ਕਰ ਸਕਦਾ ਹਾਂ, ਮੈਂ ਕਰ ਸਕਦਾ ਹਾਂ। ਹੌਸਲਾ ਇੱਕ ਐਸੀ ਦਵਾਈ ਹੈ ਜੋ ਬਿਨਾਂ ਖਰਚੇ ਦੇ ਹਰ ਰੋਗ ਨੂੰ ਹੌਲੀ-ਹੌਲੀ ਠੀਕ ਕਰ ਦਿੰਦੀ ਹੈ। ਇਹ ਮਨ ਨੂੰ ਸ਼ਾਂਤੀ, ਰੂਹ ਨੂੰ ਚੈਨ ਤੇ ਸਰੀਰ ਨੂੰ ਆਰਾਮ ਦਿੰਦੀ ਹੈ। ਦੁਨੀਆ ਦੇ ਹਰ ਦੁੱਖ ਦਾ ਇਲਾਜ Gurbani ਦੇ ਹੌਸਲੇ ਵਿੱਚ ਹੈ। ਜਦੋਂ ਅਸੀਂ ਹਰ ਸਵੇਰੇ ਚੜ੍ਹਦੀ ਕਲਾ ਵਿੱਚ ਵਾਹਿਗੁਰੂ ਦਾ ਨਾਂ ਲੈਂਦੇ ਹਾਂ, ਉਹੀ ਸਾਡਾ ਸਭ ਤੋਂ ਵੱਡਾ ਹੌਸਲਾ ਹੈ। ਸਾਨੂੰ ਆਪਣੇ ਆਪ 'ਤੇ ਯਕੀਨ ਰੱਖ ਕੇ ਜੋ ਸਹੀ ਹੈ ਉਹ ਹੀ ਕਰਨਾ ਚਾਹੀਦਾ ਹੈ। ਕਿਸੇ ਦੇ ਮਗਰ ਲੱਗ ਕੇ ਕੁਝ ਵੀ ਗਲਤ ਕਦਮ ਨਾ ਉਠਾਓ। ਜੇ ਤੁਸੀਂ ਸੱਚੇ ਹੋ, ਜੇ ਤੁਸੀਂ ਸਹੀ ਰਾਹ 'ਤੇ ਹੋ, ਤਾਂ ਤੁਹਾਨੂੰ ਕੋਈ ਵੀ ਨਹੀਂ ਰੋਕ ਸਕਦਾ। ਦੋਸਤੋ, ਜ਼ਿੰਦਗੀ ਦਾ ਸੱਚਾ ਇਲਾਜ ਕਦੇ ਵੀ ਸਿਰਫ ਦਵਾਈਆਂ ਵਿੱਚ ਨਹੀਂ ਹੁੰਦਾ। ਇਹ ਮਿਲਦਾ ਹੈ ਹੌਸਲੇ, ਚੰਗੇ ਵਿਚਾਰ, ਸਿਮਰਨ ਦੇ ਵਿੱਚ। ਜੇ ਹੌਸਲਾ ਕਾਇਮ ਹੈ ਤਾਂ ਹਰ ਦੁੱਖ, ਦਰਦ, ਗਮ ਤੋਂ ਛੁਟਕਾਰਾ ਮਿਲ ਸਕਦਾ ਹੈ। ਤੇ ਯਾਦ ਰੱਖੋ, ਇਹ ਗੱਲ ਮੇਰੀ ਯਾਦ ਰੱਖਿਓ ਕਿ ਇਲਾਜ ਹੌਸਲੇ ਵਿੱਚ ਹੀ ਹੈ ਤੇ ਹੌਸਲਾ ਹੀ ਇਲਾਜ ਹੈ। ਅਗਰ ਇਹ ਵੀਡੀਓ ਤੁਹਾਨੂੰ ਮੇਰੀ ਅੱਜ ਦੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲਿਓ ਤੇ ਅੱਗੇ ਆਪਣੇ ਦੋਸਤਾਂ ਨੂੰ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।